ਅੱਜ ਦਿਖਾਉਣੇ ਆ ਬਾਈ ਤੁਹਾਨੂੰ ਹਨਾ ਗੋਆ ਦਾ ਸਮੁੰਦਰ ਆ ਇਹ। ਸਵੇਰੇ ਸਵੇਰੇ ਮਾਰਨਿੰਗ ਦਾ ਟਾਈਮ ਆ। ਛੱਲਾਂ ਦੇਖੋ ਪੈਂਦੀਆਂ। ਇੱਥੇ ਜਨਤਾ ਬਾਈ ਸਵੇਰੇ ਸਵੇਰੇ ਨਹਾਉਣ ਆ ਜਾਂਦੀ ਆ। ਦੇਖ ਲਓ, ਦੇਖ ਲਓ ਕਿੰਨੇ ਨਿੱਕੇ ਨਿੱਕੇ ਬੱਚੇ ਇੱਥੇ, ਜ਼ਿਆਦਾਤਰ ਗੋਰੇ ਜ਼ਿਆਦੇ ਹੁੰਦੇ ਨੇ। ਇਹ ਉਹ ਉਧਰ ਦੇਖੋ, ਦੇਖੋ, ਇਹ ਆ ਸਮੁੰਦਰ। ਆਪ ਨਾਲੇ ਸ਼ੋਰ ਫਿਰਦੇ ਆ, ਰੀਲਾਂ ਰੂਲਾਂ ਬਣਾਉਂਦੇ। ਇਹ ਇਹ ਦੇਖੋ, ਦੇਖੋ, ਇਹ ਸ਼ਰਮਾ ਗਿਆ, ਸ਼ਰਮੇ ਦਾ ਸਵਾਦ ਜਾ ਗਲ ਗਿਆ। ਚੱਕ ਲੋ, ਚੱਕ ਲੋ, ਇੱਥੇ ਭਿੱਜਣਾ ਜ਼ਰੂਰੀ ਆ ਬਾਈ। ਇੱਥੇ ਚੱਪਲਾਂ ਚੱਪਲਾਂ ਲਾਹੁਣੀਆਂ ਪੈਂਦੀਆਂ ਸਾਰਾ ਕੁਝ। ਆਹ ਦੇਖ ਲਓ, ਗੋਰੇ ਫਿਰਦੇ ਰਨਿੰਗ ਕਰਦੇ ਬਈ ਇਹਨਾਂ ਦਾ। ਦੇਖ ਲਓ, ਮਾਰਨਿੰਗ ਦਾ ਟਾਈਮ ਆ, ਸੂਰਜ ਚੜ੍ਹ ਗਿਆ। ਅੱਗੇ ਵੀ ਦੇਖੀ ਚੱਲੋ, ਜਹਾਜ਼ ਜੂਜ ਬਹੁਤ ਦੂਰ। ਦੇਖੋ, ਦੇਖੋ, ਛੱਲ ਦੇਖੋ ਤੁਸੀਂ ਕਿਹੜਾ ਆਉਂਦੀ ਦੇਖ ਕਿਉਂ ਇਹ ਕੱਢਦਾ ਕਰੰਟ ਬਾਈ ਇੱਥੇ। ਐਵੇਂ ਨਹੀਂ ਲੋਕ ਇੱਥੇ ਆਉਂਦੇ, ਲੋਕ ਨਾ ਇੰਨੇ ਇੰਨੇ ਪੈਸਾ ਖਰਚ ਕਰਦੇ ਆ ਵੀ ਗੋਆ ਦੇਖਣਾ ਆ। ਗੋਆ ਦੇ ਕੈਫੇ ਕੂਫੇ ਆ। ਇਹ ਬਾਈ ਮਾਰਨਿੰਗ ਦਾ ਟਾਈਮ ਆ ਇਕੱਤੀ ਦਸੰਬਰ ਦਾ, ਤੇ ਮੰਨ ਲਾ ਜਦੋਂ ਤੁਸੀਂ ਸ਼ਾਮ ਹੋਊਗੀ ਨਾ, ਉਦੋਂ ਇੱਥੇ ਪੈਰ ਧਰਨ ਥਾਂ ਨਹੀਂ ਹੋਣਾ ਬਿਲਕੁਲ ਵੀ। ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤੁਹਾਨੂੰ ਪਤਾ ਨਵਾਂ ਸਾਲ ਚੜ੍ਹਦਾ, ਨਵੇਂ ਸਾਲ ਨਾਲ ਲੋਕ ਵੱਧ ਉਹ ਕਰਦੇ ਨੇ। ਨਵਾਂ ਸਾਲ ਮਨਾਉਣ ਨਾਲ ਲੋਕ ਲਗਭਗ ਇੱਥੇ ਹੀ ਆਉਂਦੇ ਨੇ ਸਾਰੇ। ਪਾਣੀ ਘੁੰਮ ਕੇ ਡਿੱਗਦਾ, ਤੁਸੀਂ ਦੇਖ ਲਓ ਛੱਲਾਂ 'ਚ। ਆਹ ਦੇਖ ਲਓ, ਇੱਥੇ ਬਹੁਤ ਤਗੜਾ ਮਤਲਬ ਵੀ ਹੁੰਦਾ। ਗੋਰੇ ਗੂਰੇ ਜ਼ਿਆਦੇ ਆਉਂਦੇ ਨੇ ਇੱਧਰ, ਤੁਹਾਨੂੰ ਦੱਸਿਆ ਪਹਿਲਾਂ ਵੀ ਦੱਸਿਆ। ਆਹ ਦੇਖੋ, ਆਹ ਜਵਾਕ ਜਿਹਾ, ਇਹ ਆਹ ਚੱਕ, ਆਹ ਚੱਕ, ਛੱਲ ਦੇ ਵਿੱਚ ਦੀ ਜਾਂਦਾ। ਜੇ ਤੁਹਾਨੂੰ ਦੀਂਹਦਾ ਹੋਵੇ ਵੀਡੀਓ ਦੇ ਵਿੱਚ, ਉਹ ਪਿਆ ਗੋਰੇ ਗੋਰੇ ਹੋ ਪਏ ਪਾਣੀ ਦੇ ਉੱਤੇ ਤੈਰਦੇ ਫਿਰਦੇ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਫਿਰਦੇ ਆ, ਕਿਹੜੇ ਹਿਸਾਬ ਨਾਲ ਨਾ। ਆਹ ਸ਼ਰਮਾ ਉਹਨਾਂ ਰੀਲਾਂ ਕੱਢਦਾ ਫਿਰਦਾ ਗੋਰਿਆਂ ਦੀਆਂ।
ਉਹ ਦੇਖ ਤੇਰੇ ਯਾਰ ਜਮੀ ਉੱਤੇ ਫਿਰਦਾ।
ਉਹ ਜਮਾ ਉੱਤੇ ਤੈਰਦਾ ਫਿਰਦਾ ਨਾ ਯਾਰ, ਉਹ ਕਿਹੜੇ ਹਿਸਾਬ ਨਾਲ ਫਿਰਦਾ। ਆਪਣਾ ਸੁਖਬੀਰ ਬਰਨਾਲਾ ਜੀ ਆਹ ਫਿਰਦੇ ਨੱਚਦੇ।
ਪੂਰਾ ਨਜ਼ਾਰਾ, ਰਨਿੰਗ ਕਰਾਂਗੇ ਤੂੰ ਬਾਅਦ ਚ।
ਰਨਿੰਗ ਕਰ ਮੜ, ਸਪ੍ਰਿੰਟ ਮਾਰ ਕੇ ਦਿਖਾ ਇੱਕ।
ਪੂਰਾ ਗੇੜਾ ਲਾ ਕੇ ਆਉਣਾ ਇੱਕ। ਇਹਦਾ ਟਰੈਕ ਵੀ ਬਹੁਤ ਵੱਡਾ ਹੋ ਗਿਆ।
ਬਾਈ ਇੱਕ ਉਹ ਉੱਥੇ ਗੋਰਿਆ ਤੁਹਾਨੂੰ ਵੈਸੇ ਉਹ ਦਿਖ ਨਹੀਂ ਰਹੇ ਹੋਣੇ ਹੁਣ। ਉਹ ਫਿਰ
ਆ ਦਿਖਾ ਦੇ, ਉਹ ਉਹ ਜਵਾਕ ਜਿਹਾ ਦਿਖਾਉਂਦਾ।
ਜਵਾਕ ਹਾਂ, ਇੱਕ ਜਵਾਕ ਜਾ ਫਿਰਦਾ ਉੱਤੇ ਉੱਤੇ ਤੈਰਦੇ ਸਮੁੰਦਰ ਦੇ, ਪਤਾ ਕਿਹੜੇ ਹਿਸਾਬ ਨਾਲ ਤੈਰਦੇ ਆ ਇਹ।
ਇਹ ਤਾਂ ਐ ਲੱਗਦਾ ਇਹਦਾ ਫੁੱਟਬਾਲ ਵਾਂਗੂ ਲੱਗਦਾ ਜੱਸੂ ਜਿਵੇਂ ਉੱਤੇ ਫਿਰਦਾ ਹੁੰਦਾ।
ਇਹ ਇਹ ਆਹ ਉਹ ਚੱਕ, ਉਹ ਚੱਕ, ਆਹ ਚੱਕ ਓਏ। ਸਹੀ ਆ, ਬੜੇ ਤੇਜ਼ ਇੱਥੋਂ ਨੇ ਜਵਾਕ ਯਾਰ। ਆਹ ਦੇਖ ਲਓ ਬਾਈ, ਗੋਰੇ ਦੇ ਇੱਥੇ ਰਨਿੰਗਾਂ ਕਰਦੇ ਨੇ, ਭੱਜੇ ਫਿਰਦੇ ਨੇ। ਇਹ ਨਹੀਂ ਝੋਟੇ ਦਾਬਦੇ ਜਮਾ, ਪਤਾ ਨਹੀਂ ਕਿਹੜੇ ਹਿਸਾਬ ਦੇ ਬਣੇ ਨੇ ਯਾਰ ਇਹ। ਆਪ ਨਾਲ ਤਾਂ ਹੋ ਜਾਂਦੇ ਇੱਥੇ ਪੋਲੇ ਜਮਾ। ਆਹ ਖੜ ਗਿਆ ਸ਼ਰਮਾ, ਫੋਟੋ ਕਰਾਉਣ ਲੱਗ ਗਿਆ ਬਾਈ ਛੱਲ ਦੇ ਵਿੱਚ। ਮੈਂ ਕੀ ਲੈਣਾ ਹੈ? ਉਹ ਮਗਰਮੱਛ ਫਿਰਦਾ, ਉਹ ਮਗਰਮੱਛ।
ਆਹ ਦੇਖ ਲਓ ਬਾਈ, ਇੱਥੇ ਪੈਂਦੀ ਆ ਧੱਕ। ਦੇਖ ਲਓ ਸਮੁੰਦਰ ਹਨਾ। ਉਹ ਉਧਰ ਦੇਖੋ ਬਾਈ, ਤੁਹਾਨੂੰ ਦਿਖਦਾ ਹੋਵੇ ਜਹਾਜ਼ ਹੀ ਜਹਾਜ਼ ਫਿਰਦੇ ਨੇ। ਤੇ ਉਹ ਦੇਖੋ ਕਿੰਨੇ ਨੇ ਤੇ ਲੱਖਾਂ ਦੇ ਹਿਸਾਬ ਨਾਲ ਹੀ ਖੜੇ ਨੇ ਭਰਾਵੋ। ਇੱਧਰਲੇ ਤਾਂ ਸ਼ਾਇਦ ਉਹ ਉੱਥੋਂ ਲੈ ਕੇ ਨੇ, ਉਹ ਉੱਥੋਂ ਲੈ ਕੇ ਖੜੇ ਨੇ, ਉਹ ਖੜੇ ਕੁਛ ਕੁਛ ਇੱਧਰ ਨੇ। ਹੁਣ ਵੀਰੇ ਜਮਾ ਇਹ ਬੀਚ ਨਾ ਖਾਲੀ ਖਾਲੀ ਆ, ਸਵੇਰੇ ਸਵੇਰੇ ਕੋਈ ਨਹੀਂ ਹੁੰਦਾ, ਸਿਰਫ ਆਹ ਕੈਫਿਆਂ ਵਾਲੇ ਨੇਗੇ ਜਿਹੜੇ ਆਪਦਾ ਸਾਰਾ ਕੁਝ ਸੈੱਟ ਕਰੀ ਜਾਂਦੇ ਨੇ, ਹੋਰ ਕੋਈ ਨਹੀਂ ਹੈਗਾ ਇੱਥੇ। ਜਿਹੜੇ ਆਮ ਆਉਂਦੇ ਨੇ ਮੰਨ ਲਾ ਬੀਚ ਤੇ ਹਨਾ, ਉਹ ਸ਼ਾਮ ਨੂੰ ਮਿਲਦੇ ਨੇ ਤੁਹਾਨੂੰ ਪੰਜ ਵਜੇ ਤੋਂ ਬਾਅਦ ਸਾਰੇ। ਉਦੋਂ ਆ ਕੈਫੇ ਸਾਰੇ ਬੁੱਕ ਹੋ ਜਾਣਗੇ। ਹੱਥ ਨਾਲ ਆ ਵੀ ਤੁਹਾਨੂੰ ਦਿਖਾਵਾਂਗੇ ਪ੍ਰੋਗਰਾਮ ਹਨਾ, ਵੀ ਨਵੇਂ ਸਾਲ ਤੇ ਕੀ ਪ੍ਰੋਗਰਾਮ ਹੁੰਦਾ ਬਾਈ। ਚੱਲੇ ਵਾ ਨਾ ਹੁਣ? ਮੈਂ ਤਾਂ ਨਹੀਂ ਨਹਾਉਂਦਾ ਭਰਾ, ਮੈਨੂੰ ਤਾਂ ਲੱਗਦਾ ਡਰ। ਨਾ ਨਾ, ਮੈਂ ਨਹੀਂ ਜਾਂਦਾ ਯਾਰ, ਤੁਸੀਂ ਜਾਓ। ਹੋ ਗਿਆ ਸ਼ਰਮਾ ਤਾਂ ਓਏ। ਇਹ ਕੱਢਦੇ ਨੇ ਵੱਟ ਸਮੁੰਦਰਾਂ 'ਚ ਨਾ ਓਏ।
ਮੇਰੀ ਬੈਕ ਜੀ ਤੇ ਸਵਾਰੀ ਉਹਦਾ ਕਰ।
ਆ ਗਏ ਵੀ, ਆ ਗਿਆ ਬਿੱਟੂ ਚੋਬਰ ਵੀ। ਚਲੋ ਚਲੋ। ਉਹ ਮੱਛੀ ਆ ਗਈ ਸੀ ਓਏ। ਆ ਆ ਲਾਗੇ ਨਾ ਹੁਣ। ਉਹ ਬਹਿ ਜਾ ਬਿੱਟੂ, ਬਹਿ ਜਾ। ਇੱਥੇ ਇਹ ਹੁਣ ਡਰਦੇ ਆ, ਹੁਣ ਡਰਦੇ ਆ ਵੱਡੇ ਬੈਲੀ। नहा लो ना ओए। तो आपको कैसे पता चलता है?
देख के, पानी का रिएक्शन देख के हम लोग को पता चलता है कि पानी बढ़ रहा है कि घट रहा है उस तरफ।
आप ऐसे ही बता देते हो, आपका एक्सपीरियंस है।
जी सर, एक्सपीरियंस है सर।
भाई यार, आप ना बहुत अच्छे आदमी हो, जहाँ पर सभी बहुत अच्छा गाइड करते हो। ठीक है भाई, thank you. ਉਹ ਫਿਰਦੇ ਆ ਬਾਈ ਹਨਾ ਨਹਾਉਂਦੇ ਆਪਣੇ ਵਾਲੇ ਚੋਬਰ। ਸਮਾਨ ਸੱਲਾ ਜਿਹਾ ਸਾਰਾ ਰੱਖਤਾ ਇੱਥੇ, ਇੱਥੇ ਕੋਈ ਨਹੀਂ ਚੱਕਦਾ। ਲੈ ਕਹਿੰਦਾ ਵੀਡੀਓ ਬਣਾ ਦੇ ਛੇਤੀ। ਚਲੋ ਚਲੋ ਚਲੋ, ਤੁਹਾਡੀ ਵੀਡੀਓ ਤੇ ਆ ਭਾਈ। ਹੁਣ ਆਹ ਸਮੁੰਦਰ ਦਾ ਪਾਣੀ ਵੱਜਦਾ ਬਾਈ ਗੱਲਾ। ਬਿੱਟੂ ਡਰ ਡਰ ਕੇ ਨਹਾਉਂਦਾ ਹਨਾ। ਇਹ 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 ਦੇਖੋ, ਤੇਰਾਂ ਦਾ ਵਿੱਚ ਜੇ ਬਹਿ ਗਏ ਚੋਬਰ, ਫੇਰ ਦੇਖਦੇ ਆ ਕੀ ਬਣਦਾ ਨਾ। ਡਰਦੇ ਡਰਦੇ ਜੇ ਜਾਂਦੇ ਆ।
ਬਿੱਟੂ ਓਏ, ਉਹ ਡਰ ਜਾ ਕਿਵੇਂ ਲੱਗਦਾ? ਉਹ ਪੱਗ ਨਹੀਂ ਲਹਿੰਦੀ। ਆਹ ਬਿੱਟੂ ਓਏ, ਬਿੱਟੂ, ਆਹ ਸਿੱਟਦਾ ਮੋਬਾਈਲ ਜੇ। ਆਹ ਦੇਖ ਲਓ ਬਾਈ, ਛੱਲ ਜੀ ਆਉਂਦੀ ਆ ਨਾ ਪੈਰਾਂ ਤੇ। ਇਹ ਆਹ ਦੇਖੋ, ਪੈਰਾਂ ਥੱਲੋਂ ਮਿੱਟੀ ਨਿਕਲ ਜਾਂਦੀ ਆ, ਖਿਸਕ ਜਾਂਦੇ ਆ ਪੈਰ, ਉਹ ਖੁਰਕੇ 'ਚ ਵਾਪਸ ਵਗ ਜਾਂਦੀ ਆ। ਉਹ ਨਾ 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 ਓਏ,
ਵਾਲਾ ਪਾਣੀ ਪੈਂਦਾ ਯਾਰ,
ਆਹ ਹਲਿਆ ਦੀਆਂ ਲੱਤਾਂ ਪੈ
ਸਿਰ 'ਚ ਵਾਲਾ ਪਾਣੀ ਪੈਂਦਾ ਯਸੂ।
ਫਿਰ ਰਹਿਣ ਦੇ ਪਰੇ, ਪੱਗ ਨਾ ਡੇ ਲਾ ਲਈ। ਇਹਨਾਂ ਨੂੰ ਬਾਈ ਹਟਾਓ ਓਏ। ਓਏ ਆ ਓਏ, ਇਹਨਾਂ ਨੂੰ ਹਟਾ ਬਿੱਟੂ ਦੇ ਹਿਸਾਬ ਨਾਲ। ਉਹ ਬਾਹਰ ਬਹੁਤ ਟਾਈਮ ਹੋ ਗਿਆ,
ਇਹ ਨਹੀਂ ਆਉਂਦੇ ਬਈ ਉਹਨਾਂ ਚਿਰ ਜਿੰਨਾ ਚਿਰ ਲੱਤਾਂ ਨਹੀਂ ਤਾਹਾਂ ਆਉਂਦੀਆਂ।
ਇਹ ਤਾਂ ਨਹੀਂ ਮੰਨਦੇ ਬਈ।
ਨਾ।
ਆ ਜੀਪ ਜੀ ਨਾ ਇੱਥੇ ਗੇੜੇ ਦਿੰਦੀ ਰਹਿੰਦੇ ਆ, ਇਹ ਦੱਸਦੇ ਰਹਿੰਦੇ ਆ ਵੀ ਯਾਰ ਅਲਰਟ ਹੋ ਜਾਓ, ਹੁਣ ਪਾਣੀ ਵਧੀ ਜਾਂਦਾ। ਇਹ ਕਹਿੰਦੇ ਪਾਣੀ ਦਾ ਚੱਕਰ ਕੋਈ ਨਹੀਂ, ਜਦੋਂ ਆਹ ਛੱਲ ਆਉਂਦੀ ਆ ਨਾ, ਇਹ ਕਹਿੰਦੇ ਵਾਪਸ ਪੁੱਠਾ ਖਿੱਚ ਕੇ ਲੈ ਜਾਂਦਾ ਤੇ ਫੇਰ ਬੰਦਾ ਉਰਾਂ ਨਹੀਂ ਆ ਸਕਦਾ। ਆਹ ਚੱਕਰ ਕਰਕੇ ਫਿਰਦੇ ਰਹਿੰਦੇ ਇੱਥੇ। ਨਹੀਂ ਵੈਸੇ ਕੋਈ ਚੱਕਰ ਨਹੀਂ ਹੈਗਾ ਬਈ, ਜਿਵੇਂ ਮਰਜ਼ੀ ਨਹਾਓ, ਕਹਿੰਦੇ ਕੁਛ ਮਰਜ਼ੀ ਕਰੋ। ਆਹ ਲਾਗੇ ਯੋਗਾ ਕਰਨਾ, ਛੱਲ ਵੀ ਆ ਗਈ ਉਧਰੋਂ। ਅੱਖਾਂ ਬੰਦ ਰੱਖੋ ਬਈ, ਅੱਖਾਂ ਬੰਦ, ਅੱਖਾਂ ਬੰਦ ਰੱਖਣੀਆਂ ਨੇ ਸਾਰਿਆਂ ਨੇ, ਅੱਖਾਂ ਬੰਦ। ਦੇਖੋ ਬਾਈ ਲਹਿਰਾਂ ਹਨਾ ਸਮੁੰਦਰ ਦੀਆਂ, ਇਹ ਜਮਾਂ ਧਰਤੀ ਦੇ ਨਾਲ ਲੱਗਣਗੀਆਂ ਆ ਕੇ ਉਰੇ। ਦੇਖੋ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖ ਲਓ, ਇਹ ਇਹ ਆ ਗਿਆ। ਐ ਲੱਗਦਾ ਪਾਣੀ ਐਡੀ ਦੂਰ ਕਿਵੇਂ ਆਊਗਾ, ਪਰ ਇਹ ਚੜ ਜਾਂਦਾ ਬਾਈ ਆ ਕੇ। ਆਹ ਦੇਖ, ਇੱਥੋਂ ਮੁੜਦਾ ਜਮਾਂ ਇਹ। ਇਹ ਕੋਈ ਕੋਈ ਛੱਲ ਤਾਂ ਅੱਗੇ ਟੱਪ ਜਾਂਦੀ ਹੈ। ਯਾਰ ਇੰਨੀਆਂ ਲਹਿਰਾਂ ਬਣਦੀਆਂ ਪਤਾ ਨਹੀਂ ਕਾਹਦੇ ਨਾਲ ਆ ਬਾਈ। ਮਿੰਟੋ ਸਕਿੰਟੀ ਮਿੰਟੋ ਸਕਿੰਟੀ ਐ ਚੱਲੀ ਜਾਂਦਾ ਕੰਮ, ਚੱਲੀ ਜਾਂਦਾ। ਇਹ ਪੂਰੇ ਸਮੁੰਦਰ 'ਚ ਹੀ ਚੱਲਿਆ, ਲੋਕ ਬਸ ਬੈਠੇ ਹੀ ਰਹਿੰਦੇ ਆ ਬਾਈ। ਸਮੁੰਦਰ ਚ ਅਮਨਦੀਪ ਦਾ ਡਿੱਗ ਪਿਆ ਫੋਨ, ਭਾਲੀ ਜਾਂਦੇ ਆ। ਆਹ ਦੇਖ ਲਓ। ਓਏ ਹੁਣ ਨਹੀਂ ਆਉਂਦਾ, ਹੁਣ ਨਹੀਂ ਆਉਂਦਾ ਨਾ। ਐਡੇ ਵਿੱਚ ਫੋਨ ਲੈ ਕੇ ਕੀ ਕਰਨ ਕੀ ਗਿਆ ਸੀਗਾ? ਸਮੁੰਦਰ 'ਚ ਡਿੱਗ ਪਿਆ ਬਾਈ ਫੋਨ, ਹੁਣ ਨਹੀਂ ਮਿਲਦਾ, ਹੁਣ ਤਾਂ ਮੱਥਾ ਭਗਾਈ ਆ। ਓਏ ਇੱਧਰ ਬਾਹਰ ਆਊਗਾ ਜੇ ਆਇਆ ਤਾਂ ਦੇਖ ਲਿਓ। ਹੁਣ ਤਾਂ ਮੁਸ਼ਕਲ ਆ ਬਾਈ, ਕੁਛ ਮਰਜ਼ੀ ਕਰ ਲੋ, ਹੁਣ ਨਹੀਂ ਮਿਲਦਾ।
ਹੁਣ ਭਾਲਦੇ ਆ ਬਾਈ, ਹੁਣ ਨਹੀਂ ਜਾਂਦਾ। ਫੋਨ ਟਿਕ ਪਿਆ ਓਏ, ਐਂ ਜੇ ਮੂੰਹ ਕਰ ਰੱਖਿਆ ਫਿਰ।
ਫੋਨ ਟਿਕ ਪਿਆ, ਮੂੰਹ ਤਾਂ ਕਰਨਾ ਹੀ ਹੈ। ਓਏ ਇਹ
ਆ ਗਿਆ, ਉੱਥੇ ਆ ਗਿਆ, ਉੱਥੇ ਆ ਗਿਆ ਓਏ।
ਨਾ ਮਤਲਬ ਜੇ ਮੇਰਾ ਘਟਨਾ ਵਾਪਰ ਜੇ, ਮੈਂ ਬਜਰੰਗ ਬਲੀ ਕੇ ਅਰਦਾਸ ਕਰਦਾ ਉਹਦੇ ਪਹਿਲਾਂ, ਬਜਰੰਗ ਬਲੀ ਕਰਦੇ ਮਿਹਰ, ਲੱਭਦੇ ਫੋਨ ਉਹਦੀ ਪੈਰਾਂ ਲੱਗ ਗਿਆ।
ਹਾਂ ਦਿਖਾਈ, ਦਿਖਾਈ ਫੋਨ ਤਾਂ ਦਿਖਾ ਦੇ, ਚੱਲਦਾ ਓਏ, ਦਿਖਾ ਦੇ।
ਚੱਲਦਾ ਚੱਲਦਾ ਹੁਣ ਮੈਨੂੰ। ਹਾਂ ਯਾਰ, ਮੈਨੂੰ ਇੰਨੀ ਖੁਸ਼ੀ ਆ, ਮੈਨੂੰ ਨਾ ਬਸ ਉੱਥੇ ਪੂਰੇ ਅੱਧੇ ਘੰਟੇ ਬਾਅਦ ਸਮੁੰਦਰ ਦੇ ਵਿੱਚੋਂ ਫੋਨ ਲੱਭਣਾ ਛੋਟੀ ਮੋਟੀ ਗੱਲ ਨਹੀਂ ਹੈਗੀ। ਛੋਟੀ ਮੋਟੀ ਗੱਲ।
ਪਰ ਇੱਕ ਵਾਰੀ ਉਦੋਂ ਵੀ ਲੱਭਿਆ ਸੀ ਆਪਾਂ।
ਉਹਦਾ ਯਾਰ ਉਹਦਾ ਵਾਟਰ ਪਾਰਕ ਚ ਲੱਭਿਆ ਸੀ, ਇਹ ਐਡੇ ਵੱਡੇ ਸਮੁੰਦਰ 'ਚ ਆਪਾਂ ਜਾਣ ਲੱਗੇ ਸੀਗੇ। ਮੈਂ ਦੁਬਾਰਾ ਮੈਂ ਕਿਹਾ ਚੱਲ ਫੋਨ ਲਾਇਆ ਆਪਾਂ, ਬੈਲ ਜਾ ਰਹੀ ਸੀ। ਦੁਬਾਰਾ ਸਮੁੰਦਰ 'ਚ ਗਏ, ਪੂਰੇ ਅੱਧੇ ਘੰਟੇ ਬਾਅਦ ਮੇਰਾ ਫੋਨ ਲੱਭ ਗਿਆ ਡੂੰਘੇ ਪਾਣੀ ਦੇ ਵਿੱਚੋਂ।
ਸਿਰਾ ਲਾ ਗਿਆ ਨਾ ਓਏ, ਸਿਰਾ
ਮੇਰਾ ਗਲ ਗਲ ਪਾਣੀ ਸੀਗਾ, ਘੱਟੋ ਘੱਟ ਅੱਧਾ ਕਿੱਲਾ ਬੀਚ ਇੱਧਰ ਨਾਲੋਂ ਵਿੱਚ ਸਮੁੰਦਰ ਦੇ।
ਸਿਰਾ ਲਾ ਗਿਆ ਓਏ, ਸਿਰਾ ਓਏ ਜਮਾ। ਲੱਭ ਗਿਆ ਫੋਨ, ਪੂਰੀ ਖੁਸ਼ੀ ਹੈ।
ਖੁਸ਼ੀ ਪੂਰੀ ਹੈ, ਫੋਨ ਲੱਭ ਗਿਆ। ਮੇਰਾ ਫੋਨ ਡਿੱਗ ਪਿਆ ਸੀ, ਮੈਂ ਵੀਡੀਓ ਕਾਲ ਕਰਨ ਲੱਗ ਗਿਆ ਸਮੁੰਦਰ ਜਾ ਕੇ। ਸਮੁੰਦਰ ਤੋਂ ਮੈਂ ਕਾਫੀ ਅੱਗੇ ਚਲਾ ਗਿਆ ਸੀਗਾ, ਮੈਂ ਬੈਕ ਸਾਈਡ ਤੋਂ ਦੇਖਿਆ ਨਹੀਂ, ਛਾਲਾ ਹੀ ਬਹੁਤ ਤੇਜ਼ ਆ, ਮੇਰਾ ਫੋਨ ਡਿੱਗ ਪਿਆ। ਉੱਥੇ ਲੱਭੀ ਗਿਆ ਮੈਂ ਪੰਦਰਾਂ ਵੀਹ ਮਿੰਟ। ਫਿਰ ਬਿੱਟੂ ਹੋਰਾਂ ਨੂੰ, ਸੁਖਬੀਰ ਨੂੰ ਮੈਂ ਕਿਹਾ ਮੇਰੇ ਨਾਲ ਲਵਾਓ, ਲੱਭੇ ਨਹੀਂ ਲੱਭਿਆ। ਆ ਕੇ ਮਨ ਉਦਾਸ ਹੋ ਗਿਆ। ਚਲੋ ਫੋਨ ਦੀ ਕੋਈ ਗੱਲ ਨਹੀਂ ਸੀ, ਮੇਰੀ ਆਈਡੀ ਵਗੈਰਾ ਚੱਲਦੀ ਹੈ ਫੋਨ 'ਚ, ਉਹਦਾ ਮੈਨੂੰ ਲੱਗਿਆ ਥੋੜਾ ਫੀਲ ਹੋਇਆ।
ਲੈ ਦਿਖਾਈ ਹੁਣ ਚੱਲਦਾ ਕਿ ਚੱਲਦਾ ਨਹੀਂ ਇਹ?
ਚੱਲਦਾ ਚੱਲਦਾ, ਮੈਂ ਦੱਸਦਾ, ਜਦੋਂ ਪਾਣੀ ਦੇ ਵਿੱਚ ਸੀਗਾ, ਬਿੱਟੂ ਕਹਿੰਦਾ ਫੋਨ ਲਾ ਕੇ ਦੇਖੋ, ਪਾਣੀ ਦੇ ਵਿੱਚ ਵੀ ਰਿੰਗ ਵੀ ਜਾਈ ਗਈ, ਫੋਨ ਕੋਈ ਬੰਦ ਨਹੀਂ ਹੋਇਆ ਸੀਗਾ, ਫੋਨ ਚੱਲਦਾ। ਪਹਿਲਾਂ ਵੀ ਇੱਕ ਵਾਰੀ ਡਿੱਗਿਆ ਫੋਨ, ਸਮੁੰਦਰ 'ਚ ਨਹੀਂ ਡਿੱਗਿਆ ਸੀਗਾ, ਉਦੋਂ ਵਾਟਰ ਪਾਰਕ ਤੇ ਡਿੱਗਿਆ ਸੀਗਾ, ਅੱਧੇ ਘੰਟੇ ਬਾਅਦ ਮਿਲਿਆ ਸੀਗਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੀ ਕੁ ਖੁਸ਼ੀ ਹੈ, ਅੱਧੇ ਘੰਟੇ ਬਾਅਦ ਸਮੁੰਦਰ ਦੇ ਵਿੱਚੋਂ ਫੋਨ ਲੱਭਣਾ ਬਹੁਤ ਵੱਡੀ ਗੱਲਬਾਤ ਹੈ।
ਦਿਖਾਈ ਚੱਲਦਾ ਬਾਈ ਹੁਣ?
ਮੈਨੂੰ ਲੱਗਾ ਮੱਛੀ ਆ ਗਈ, ਮੈਨੂੰ ਲੱਗਾ ਮੱਛੀ ਆ ਗਈ।
ਆ ਕੀ ਹੋ ਗਿਆ ਓਏ? ਦਿਖਾਈ ਸਕਰੀਨ ਸਕਰੂਨ ਓਕੇ ਬਾਈ?
ਸਕਰੀਨ ਚੱਲਦੀ, ਮੈਂ ਇੱਕ ਵਾਰੀ ਔਨ ਨਹੀਂ ਕਰਿਆ, ਇਹਨੂੰ ਥੋੜਾ ਸੁਕਾ ਕੇ ਫੇਰ ਮੈਂ ਚਲਾ।
ਦਿਖਾ ਤਾਂ ਦੇ, ਖਾਂਦੇ ਤਾਂ ਨਹੀਂ।
ਚੱਲਦਾ ਫੋਨ, ਚੱਲਦਾ
ਜਾਗਦਾ ਜਾਗਦਾ ਓਏ, ਨੈਟਵਰਕ ਉੱਡ ਗਿਆ ਨਾ।
ਫੋਨ, ਫੋਨ ਚੱਲਦਾ, ਨੈਟਵਰਕ ਉੱਡ ਹੁਣ ਨੈਟਵਰਕ ਉੱਡਿਆ, ਪਹਿਲਾਂ ਨਹੀਂ ਉੱਡਿਆ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਆ ਜਾ ਫਿਰ ਹੁਣ ਤਾਂ ਚੱਲੀ ਆ ਜਾ।
ਆ ਜਾ, ਪਾਰਟੀ ਪਾਰਟੀ ਬਈ ਪਾਰਟੀ, ਪੱਕੀ ਪੱਕੀ ਪਾਰਟੀ, ਪੱਕੀ ਪਾਰਟੀ ਯਾਰ, ਮੈਂ ਭੱਜਾ।
ਪਾਰਟੀ ਕਰਾਂਗੇ, ਪਾਰਟੀ ਪੱਕੀ। ਦੇਖ ਲੈ ਵੀਡੀਓ ਪ੍ਰੂਫ ਹੈ। ਬਸ ਠੀਕ ਆ, ਆ ਜਾ।